ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਨਾਲ ਲੱਖਾਂ ਰੁਪਏ ਕਮਾਓਗੇ, ਗਾਰੰਟੀ ਇਹ ਮੇਰੀ। ਜੇ ਤੁਸੀਂ ਪਲੱਸ ਟੂ ਪਾਸ ਕਰ ਲਈ ਹੈ ਨਾ, ਪਲੱਸ ਟੂ ਪਾਸ ਕਰਨ ਤੋਂ ਬਾਅਦ ਤੁਸੀਂ ਬਾਹਰ ਨਾ ਜਾਓ, ਤੁਸੀਂ ਇਹ ਚੀਜ਼ਾਂ ਸਿੱਖੋ। ਦੋ ਦਿਨ ਦੇ ਵਿੱਚ ਵੀਹ ਹਜ਼ਾਰ ਰੁਪਏ ਬਣ ਗਿਆ, ਤੁਹਾਨੂੰ ਹੋਰ ਕੀ ਚਾਹੀਦਾ ਵਾ? ਮੈਂ ਕਹਿੰਦਾ ਪੈਸੇ ਤੁਸੀਂ ਇੱਥੇ ਰਹਿ ਕੇ ਵੀ ਤੁਸੀਂ ਕਮਾ ਸਕਦੇ ਹੋ। ਦਸ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਕਮਾ ਲਿਆ, ਸਿਰਫ ਕਿੰਨੇ ਦਿਨ ਦਾ? ਦਸ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਇਆ ਤੁਹਾਨੂੰ ਦੇਣਗੇ ਸਿਰਫ ਇੱਕ ਦਿਨ ਦਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਆ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ, ਕੈਨੇਡਾ ਅਮਰੀਕਾ ਨੂੰ ਛੱਡੋ ਤੇ ਆਪਣੇ ਬੱਚਿਆਂ ਨੂੰ ਤੁਸੀਂ ਇਹੋ ਜਿਹੀ ਸਕਿੱਲ ਸਿਖਾਓ ਤੇ ਉਹ ਘਰ ਦੇ ਵਿੱਚ ਬੈਠ ਕੇ ਮਹੀਨੇ ਦੇ ਲੱਖ ਰੁਪਏ ਕਮਾ ਸਕਦੇ ਨੇ। ਸੋ ਇਹ ਵੀਡੀਓ ਉਹਨਾਂ ਵਾਸਤੇ ਆ ਜਿਨ੍ਹਾਂ ਵੀਰਾਂ ਦੇ, ਭੈਣਾਂ ਦੇ ਹਨਾ ਬੇਟੇ ਨੇ ਜਾਂ ਕੋਈ ਬਾਹਰ ਕੈਨੇਡਾ ਅਮਰੀਕਾ ਜਾਣ ਦੀ ਜਿੱਦ ਕਰੀ ਜਾਂਦੇ ਨੇ, ਕਿਉਂਕਿ ਸਾਡੇ ਸਾਰਿਆਂ ਦੇ ਨਾ ਦਿਮਾਗ ਦੇ ਵਿੱਚ ਮਤਲਬ ਜੇ ਇੱਕ ਕੀੜਾ ਹੀ ਕਹਿ ਦਈਏ, ਉਹਨਾਂ ਦੇ ਦਿਮਾਗ ਦੇ ਵਿੱਚ ਕੀੜਾ ਬੈਠਾ, ਉਹ ਕਹਿੰਦੇ ਯਾਰ ਜੋ ਮਰਜ਼ੀ ਹੋ ਜੇ, ਚਾਹੇ ਮੈਨੂੰ ਦੋ ਨੰਬਰ ਦੇ ਵਿੱਚ ਮੈਨੂੰ ਡੋਂਕੀ ਲਾ ਕੇ ਮੈਨੂੰ ਕੈਨੇਡਾ ਅਮਰੀਕਾ ਜਾਣਾ ਪਵੇ ਜਾਂ ਫਿਰ ਮੈਨੂੰ ਆਈਲੈਟਸ ਕਰਕੇ ਜਾਣਾ ਪਵੇ, ਪਰ ਮੈਂ ਜਾਣਾ ਕੈਨੇਡਾ ਅਮਰੀਕਾ ਹੀ ਜਾਣਾ, ਜੋ ਮਰਜ਼ੀ ਹੋ ਜੇ। ਸੋ ਇਹ ਵੀਡੀਓ ਉਹਨਾਂ ਵਾਸਤੇ ਹੈ, ਇਹ ਵੀਡੀਓ ਨੂੰ ਤੁਸੀਂ ਇੱਕ ਵਾਰ ਦੇਖ ਲਿਓ, ਕਿਉਂਕਿ ਜੇ ਤੁਸੀਂ ਮੇਰੀ ਇਹ ਵੀਡੀਓ ਨੂੰ ਪ੍ਰੋਪਰਲੀ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖ ਲਿਆ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਕਿ ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਕੈਨੇਡਾ ਅਮਰੀਕਾ ਜਾਣ ਦਾ ਕੀੜਾ ਵਾ ਨਾ, ਉਹ ਇੱਕ ਸੌ ਇੱਕ ਪਰਸੈਂਟ ਤੁਹਾਡਾ ਨਿਕਲ ਜੇਗਾ। ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੋ ਤਿੰਨ ਇਹੋ ਜਿਹੇ ਸਕਿੱਲਾਂ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਹ ਸਕਿੱਲਾਂ ਤੁਸੀਂ ਸਿੱਖ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਨਾਲ ਲੱਖਾਂ ਰੁਪਏ ਕਮਾਓਗੇ, ਗਾਰੰਟੀ ਇਹ ਮੇਰੀ। ਕਿਉਂਕਿ ਦੇਖੋ, ਜੇ ਆਪਾਂ ਅਗਰ ਗੱਲ ਕਰੀਏ, ਜੇ ਤੁਸੀਂ ਕੈਨੇਡਾ ਜਾਂ ਤੁਸੀਂ ਅਮਰੀਕਾ ਜਾਣਾ ਚਾਹੁੰਦੇ ਹੋ ਨਾ, ਚਾਹੇ ਤੁਸੀਂ ਦੋ ਨੰਬਰ ਦੇ ਵਿੱਚ ਜਾਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਆਈਲੈਟਸ ਕਰਕੇ ਜਾਣਾ ਚਾਹੁੰਦੇ ਹੋ, ਪਰ ਫਿਰ ਵੀ ਦੇਖੋ ਉਹਦੇ ਵਾਸਤੇ ਤੁਹਾਡੇ ਕੋਲ ਘੱਟੋ ਘੱਟ ਪੈਂਤੀ ਤੋਂ ਲੈ ਕੇ ਚਾਲੀ ਲੱਖ ਰੁਪਈਆ ਤੁਹਾਨੂੰ ਚਾਹੀਦਾ ਹੀ ਚਾਹੀਦਾ ਵਾ। ਜੇ ਤੁਹਾਡੇ ਕੋਲ ਪੈਂਤੀ ਤੋਂ ਚਾਲੀ ਲੱਖ ਰੁਪਈਆ ਹੋਏਗਾ ਨਾ ਜੀ, ਤਾਂ ਹੀ ਤੁਸੀਂ ਕੈਨੇਡਾ ਜਾਂ ਫਿਰ ਤੁਸੀਂ ਅਮਰੀਕਾ ਜਾ ਸਕਦੇ ਹੋ, ਇਸ ਤੋਂ ਬਿਨਾਂ ਨਹੀਂ ਤੁਸੀਂ ਜਾ ਸਕਦੇ। ਵੱਧ ਤੋਂ ਵੱਧ ਪੰਜ ਸੱਤ ਲੱਖ ਘੱਟ ਜਾਏਗਾ, ਵੱਧ ਜਾਏਗਾ, ਇਸ ਤੋਂ ਵੱਧ ਨਹੀਂ ਹੈਗਾ, ਨਾ ਘਟਦਾ ਹੈਗਾ, ਠੀਕ ਹੈ ਜੀ। ਜੇ ਮੈਂ ਤੁਹਾਨੂੰ ਕਹਿੰਦਾ ਵਾਂ, ਦੇਖੋ ਆਪਾਂ ਜਾਣਾ ਕਿਉਂ ਆ ਕੈਨੇਡਾ ਅਮਰੀਕਾ? ਆਪਾਂ ਕੈਨੇਡਾ ਅਮਰੀਕਾ ਤਾਂ ਤਾਂ ਹੀ ਜਾਣਾ ਵੀ ਸਾਡਾ ਮਕਸਦ ਹੈਗਾ ਵਾ ਪੈਸੇ ਕਮਾਉਣ ਦਾ, ਵੀ ਅਸੀਂ ਪੈਸੇ ਕਮਾਉਣਾ ਚਾਹੁੰਦੇ ਹਾਂ ਕੈਨੇਡਾ ਅਮਰੀਕਾ ਜਾ ਕੇ, ਹੋਰ ਅਸੀਂ ਕਿਹੜਾ ਵੀ ਉੱਥੇ ਜਾ ਕੇ ਕੁਛ ਕਰਨਾ ਵਾ, ਜਾ ਕੇ ਅਸੀਂ ਇੰਜੋਏ ਕਰਨ ਜਾਣਾ ਵਾ ਜਾਂ ਕੁਛ ਕਰਨ ਜਾਣਾ ਵਾ। ਸੋ ਦੇਖੋ, ਪੈਸੇ ਕਮਾਉਣਾ ਚਾਹੁੰਦੇ ਹੋ, ਮੈਂ ਕਹਿੰਦਾ ਪੈਸੇ ਤੁਸੀਂ ਇੱਥੇ ਰਹਿ ਕੇ ਵੀ ਤੁਸੀਂ ਕਮਾ ਸਕਦੇ ਹੋ ਬਹੁਤ ਵਧੀਆ ਤਰੀਕੇ ਨਾਲ। ਤੁਸੀਂ ਇੱਥੇ ਰਹਿ ਕੇ, ਘਰੇ ਬੈਠ ਕੇ, ਨਾਲ ਏਸੀ ਵਾਲੇ ਕਮਰੇ ਦੇ ਵਿੱਚ ਬੈਠ ਕੇ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਨਾਲੇ ਆਹ ਜਿਹੜੇ ਪੈਂਤੀ ਤੋਂ ਚਾਲੀ ਲੱਖ ਰੁਪਏ ਦੀ ਮੈਂ ਗੱਲ ਕੀਤੀ ਹੈ ਨਾ ਜੀ, ਤੁਹਾਨੂੰ ਪੈਂਤੀ ਤੋਂ ਚਾਲੀ ਲੱਖ ਰੁਪਈਆ ਲਾਉਣ ਦੀ ਜ਼ਰੂਰਤ ਬਿਲਕੁਲ ਨਹੀਂ ਹੈਗੀ ਜੀ। ਉਹ ਕਿਹੜਾ ਕੰਮ ਆ, ਉਹਨੂੰ ਕਿਵੇਂ ਕਰਨਾ, ਕਿਵੇਂ ਸਿੱਖਣਾ ਵਾ, ਤੁਹਾਨੂੰ ਕੰਮ ਕਿਵੇਂ ਮਿਲੇਗਾ, ਤੁਹਾਨੂੰ ਪੈਸੇ ਕਿਵੇਂ ਮਿਲਣਗੇ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਜੇ ਤੁਹਾਨੂੰ ਮੇਰੀ ਗੱਲ ਵਧੀਆ ਲੱਗੀ, ਸਹੀ ਲੱਗੀ, ਠੀਕ ਲੱਗੀ, ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਨੂੰ ਮੇਰੀ ਇਹ ਵੀਡੀਓ ਤੇ ਇਹ ਸਲਾਹ ਕਿਵੇਂ ਦੀ ਲੱਗੀ ਹੈ ਜੀ। ਆਓ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ, ਉਹ ਕੰਮ ਹੈਗਾ ਜੀ ਗ੍ਰਾਫਿਕ ਡਿਜ਼ਾਈਨਿੰਗ ਦਾ, ਠੀਕ ਆ। ਦੋ ਤਿੰਨ ਕੰਮ ਦੱਸੂਗਾ ਮੈਂ ਤੁਹਾਨੂੰ। ਪਹਿਲੇ ਨੰਬਰ ਤੇ ਹੈਗਾ ਜੀ ਗ੍ਰਾਫਿਕ ਡਿਜ਼ਾਈਨਿੰਗ ਦਾ, ਠੀਕ ਹੈ ਜੀ, ਗ੍ਰਾਫਿਕ ਡਿਜ਼ਾਈਨਿੰਗ ਦਾ। ਨੰਬਰ ਦੋ ਦੇ ਉੱਤੇ ਹੈਗਾ ਜੀ ਵੀਡੀਓ ਵੀਡੀਓ ਐਡੀਟਿੰਗ ਦਾ, ਠੀਕ ਹੈ ਜੀ, ਵੀਡੀਓ ਐਡੀਟਿੰਗ ਦਾ। ਨੰਬਰ ਤਿੰਨ ਤੇ ਹੈਗਾ ਜੀ ਫੋਟੋਸ਼ੋਪ ਦਾ, ਫੋਟੋਸ਼ੋਪ, ਠੀਕ ਹੈ ਜੀ। ਆਹ ਤਿੰਨ ਕੰਮ ਨੇ, ਤੁਸੀਂ ਆਹ ਤਿੰਨਾਂ ਕੰਮਾਂ ਦੇ ਵਿੱਚੋਂ ਨਾ ਤੁਸੀਂ ਦੋ ਕੰਮ ਕਰਾ ਦਿਓ, ਜਾਂ ਤੁਸੀਂ ਕਰਾ ਦਿਓ ਗ੍ਰਾਫਿਕ ਡਿਜ਼ਾਈਨਿੰਗ ਤੇ ਫੋਟੋਸ਼ੋਪ ਕਰਵਾ ਦਿਓ ਜੀ, ਜਾਂ ਫਿਰ ਤੁਸੀਂ ਕਰਵਾ ਦਿਓ ਵੀਡੀਓ ਐਡੀਟਿੰਗ ਤੇ ਫੋਟੋਸ਼ੋਪ ਕਰਵਾ ਦਿਓ ਆਪਣੇ ਬੱਚੇ ਨੂੰ, ਠੀਕ ਹੈ ਜੀ। ਇਹ ਹਰੇਕ ਸ਼ਹਿਰ ਦੇ ਵਿੱਚ ਹਰੇਕ ਸ਼ਹਿਰ ਦੇ ਵਿੱਚ ਵਧੀਆ ਇੰਸਟੀਚਿਊਟ ਬਣੇ ਹੋਏ ਨੇ। ਜੇ ਤੁਸੀਂ ਚੰਡੀਗੜ੍ਹ ਮੋਹਾਲੀ ਕਿਤੇ ਰਹਿੰਦੇ ਹੋ ਤਾਂ ਚੰਡੀਗੜ੍ਹ ਮੋਹਾਲੀ ਤਾਂ ਆਲਰੇਡੀ ਹੈਗੇ ਨੇ, ਜਲੰਧਰ ਵੀ ਹੈਗਾ, ਲੁਧਿਆਣੇ ਵੀ ਹੈਗਾ ਵਾ, ਹਨਾ, ਸ਼ਾਇਦ ਪਟਿਆਲੇ ਵੀ ਹੈਗਾ, ਅੰਮ੍ਰਿਤਸਰ ਵੀ ਹੈਗਾ ਵਾ। ਹਰ ਇੱਕ ਥਾਂ ਦੇ ਉੱਤੇ ਵਧੀਆ ਵਧੀਆ ਮਤਲਬ ਇੱਦਾਂ ਦੇ ਇੰਸਟੀਚਿਊਟ ਬਣੇ ਹੋਏ ਨੇ। ਜੇ ਤੁਸੀਂ ਉਹਨਾਂ ਤੋਂ ਇਹ ਚੀਜ਼ ਸਿੱਖ ਲੈਂਦੇ ਹੋ, ਜੇ ਆਪਾਂ ਕੋਰਸ ਦੀ ਗੱਲ ਕਰੀਏ, ਡਿਪਲੋਮੇ ਦੀ ਗੱਲ ਕਰੀਏ, ਇਹਦਾ ਕੋਰਸ ਵੱਧ ਤੋਂ ਵੱਧ ਮੇਰੇ ਖਿਆਲ 'ਚ ਇੱਕ ਸਾਲ ਤੋਂ ਲੈ ਕੇ ਡੇਢ ਸਾਲ ਦਾ, ਇੱਕ ਸਾਲ ਤੋਂ ਲੈ ਕੇ ਡੇਢ ਸਾਲ ਦੇ ਵਿੱਚ ਵਿੱਚ ਤੁਸੀਂ ਕੰਪਲੀਟ ਕਰ ਲਓਗੇ। ਵੈਸੇ ਜਿਹੜਾ ਵੀਡੀਓ ਐਡੀਟਿੰਗ ਤੇ ਵਿਦ ਫੋਟੋਸ਼ੋਪ ਦਾ ਉਹ ਇੱਕ ਸਾਲ ਦਾ ਕੋਰਸ ਆ। ਜੇ ਤੁਸੀਂ ਇਹ ਕਰ ਲੈਂਦੇ ਹੋ ਨਾ, ਤੁਹਾਨੂੰ ਬਹੁਤ ਹੀ ਵਧੀਆ ਪੈਸੇ ਮਿਲਣਗੇ। ਹੁਣ ਆਪਾਂ ਗੱਲ ਕਰਦੇ ਹਾਂ, ਹੁਣ ਤਾਂ ਗੱਲ ਹੋ ਗਈ ਆਪਣੀ ਕੋਰਸ ਦੀ ਵੀ ਤੁਸੀਂ ਇਹਨਾਂ ਨੂੰ ਕੋਰਸ ਕਰਾ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਵੀ ਇਹਦੀ ਫੀਸ ਕਿੰਨੀ ਹੋਏਗੀ, ਤੁਸੀਂ ਕਿੰਨੀ ਫੀਸ ਦੇ ਵਿੱਚ ਕਰ ਸਕਦੇ ਹੋ। ਇਹਦੀ ਫੀਸ ਕਿਸੇ ਦੀ ਵੀ ਹੈਗੀ ਆ ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਤੱਕ, ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਤੱਕ ਦੀ ਆ। ਬਸ ਤੁਸੀਂ ਇੱਕ ਸਾਲ ਦਾ ਤੁਸੀਂ ਸੱਠ ਤੋਂ ਅੱਸੀ ਹਜ਼ਾਰ ਰੁਪਇਆ ਦੇਣਾ ਤੇ ਤੁਸੀਂ ਇਹ ਸਕਿੱਲਾਂ ਤੁਸੀਂ ਸਿੱਖ ਜਾਣੀਆਂ। ਟੂ ਡੀ ਵੀ ਸਿੱਖ ਸਕਦੇ ਹੋ ਤੁਸੀਂ, ਥ੍ਰੀ ਡੀ ਵੀ ਤੁਸੀਂ ਸਿੱਖ ਸਕਦੇ ਹੋ। ਇੱਕ ਵੀ ਐਫ ਐਕਸ ਆ ਗਿਆ, ਠੀਕ ਹੈ ਜੀ। ਵੀ ਐਫ ਐਕਸ ਵੀ ਤੁਹਾਨੂੰ ਵੀਡੀਓ ਐਡੀਟਿੰਗ ਦੇ ਵਿੱਚ ਸਿਖਾਉਣਗੇ ਹੀ ਸਿਖਾਉਣਗੇ। ਵੀ ਐਫ ਐਕਸ ਕੀ ਹੁੰਦਾ? ਵੀ ਐਫ ਐਕਸ ਤੁਸੀਂ ਦੇਖਿਆ ਹੋਣਾ, ਜਿਵੇਂ ਫਿਲਮਾਂ ਚੱਲਦੀਆਂ ਨੇ ਵੱਡੀਆਂ ਵੱਡੀਆਂ ਹਾਲੀਵੁੱਡ ਦੀਆਂ ਫਿਲਮਾਂ ਚੱਲਦੀਆਂ ਨੇ ਨਾ, ਜਿਵੇਂ ਉਹ ਬੰਬ ਵਿਸਫੋਟ ਹੋ ਗਿਆ ਜਾਂ ਕੁਛ ਹੋ ਗਿਆ, ਉਹ ਨਾ ਸਾਰਾ ਐਨੀਮੇਸ਼ਨ ਹੁੰਦਾ ਜੀ। ਉਹ ਸਾਰਾ ਇੱਕ ਕਮਰੇ ਦੇ ਵਿੱਚ ਸ਼ੂਟਿੰਗ ਕੀਤੀ ਜਾਂਦੀ ਹੈ ਉਹਦੀ, ਉਹਦੇ ਬਾਅਦ 'ਚੋਂ ਵੀ ਐਫ ਐਕਸ ਨਾਲ ਮਤਲਬ ਵੀ ਚੀਜ਼ਾਂ ਨੂੰ ਵਧੀਆ ਬਣਾਇਆ ਜਾਂਦਾ ਵਾ, ਉਹ ਹੁੰਦਾ ਵੀ ਐਫ ਐਕਸ ਹੁੰਦਾ, ਉਹ ਤੁਸੀਂ ਸਿੱਖ ਸਕਦੇ ਹੋ। ਥ੍ਰੀ ਡੀ ਤੁਸੀਂ ਦੇਖੇ ਹੋਣਾ, ਥ੍ਰੀ ਡੀ ਫਿਲਮਾਂ ਚੱਲਦੀਆਂ ਨੇ, ਕਾਰਟੂਨ ਦੀ ਵੀਡੀਓ ਹੋ ਗਈਆਂ, ਉਹ ਚੱਲਦੀਆਂ ਨੇ। ਟੂ ਡੀ ਵੀ ਤੁਸੀਂ ਦੇਖਿਆ ਹੋਣਾ, ਕਾਰਟੂਨ ਲਈ ਵੀਡੀਓ ਚੱਲਦੀਆਂ ਹੀ ਚੱਲਦੀਆਂ ਨੇ, ਠੀਕ ਹੈ ਜੀ। ਇਹ ਤੁਸੀਂ ਕੰਮ ਬੜੇ ਆਰਾਮ ਨਾਲ ਤੁਸੀਂ ਆਪਣੇ ਬੱਚਿਆਂ ਨੂੰ ਤੁਸੀਂ ਕਰਵਾ ਸਕਦੇ ਹੋ। ਇਹਨਾਂ ਦੇ ਇੰਸਟੀਚਿਊਟ ਹਰ ਇੱਕ ਸ਼ਹਿਰ ਦੇ ਵਿੱਚ ਬਣੇ ਹੋਏ ਆ। ਹੁਣ ਜਦੋਂ ਤੁਸੀਂ ਇਹ ਸਿੱਖ ਲਓਗੇ, ਹੁਣ ਆਪਾਂ ਕੰਮ ਕਰਦੇ ਵੀ ਤੁਹਾਡੇ ਕੋਲ ਪੈਸਾ ਕਿੱਦਾਂ ਆਏਗਾ। ਜਦੋਂ ਤੁਸੀਂ ਇਹ ਚੀਜ਼ ਸਿੱਖ ਲਓਗੇ ਨਾ, ਤੁਸੀਂ ਆਪਣਾ ਇੱਕ ਕੰਪਿਊਟਰ ਤਿਆਰ ਕਰਵਾਉਣਾ ਵਾ। ਕੰਪਿਊਟਰ ਜਿਹੜਾ ਵਾ, ਜੇ ਆਪਾਂ ਕੰਪਿਊਟਰ ਦੀ ਗੱਲ ਕਰੀਏ ਕਿੰਨੇ ਕੁ ਰੁਪਏ ਦਾ ਹੋ ਜਾਂਦਾ ਵਾ, ਉਹ ਵੱਧ ਤੋਂ ਵੱਧ ਦੇਖੋ ਜਾਂ ਦੋ ਕੁ ਲੱਖ ਰੁਪਏ ਦਾ ਤਿਆਰ ਹੋ ਜਾਂਦਾ ਵਧੀਆ ਟੋਪ ਦਾ, ਟੋਪ ਦਾ ਦੋ ਲੱਖ ਰੁਪਏ ਦਾ ਵਧੀਆ ਕੰਪਿਊਟਰ ਤਿਆਰ ਹੋ ਜਾਂਦਾ ਵਾ। ਉਸ ਤੋਂ ਬਾਅਦ ਤੁਸੀਂ ਆਪਣਾ ਘਰ ਦੇ ਵਿੱਚ ਬੈਠ ਕੇ ਹੀ ਤੁਸੀਂ ਕੀ ਕਰ ਸਕਦੇ ਹੋ, ਤੁਹਾਨੂੰ ਕੀ ਕੰਮ ਮਿਲੇਗਾ। ਦੇਖੋ, ਪੰਜਾਬੀ ਗੀਤ ਤੁਸੀਂ ਸਾਰੇ ਸੁਣਦੇ ਹੀ ਹੋ, ਹਨਾ, ਵੀਡੀਓ ਵੀ ਤੁਸੀਂ ਦੇਖਦੇ ਹੋ। ਤੁਸੀਂ ਗੀਤ, ਪੰਜਾਬੀ ਗੀਤਾਂ ਦੀ ਆਪਾਂ ਗੱਲ ਕਰੀਏ, ਤੁਸੀਂ ਉਹਨਾਂ ਨੂੰ ਵੀਡੀਓ ਐਡੀਟਿੰਗ ਦੇ ਰਾਹੀਂ ਤੁਸੀਂ ਉਹਨਾਂ ਨੂੰ ਐਡਿਟ ਕਰ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਨੰਬਰ ਦੋ ਦੇ ਉੱਤੇ ਆ ਗਿਆ ਫਿਲਮਾਂ, ਮੂਵੀਜ਼, ਠੀਕ ਆ। ਮੂਵੀਜ਼ ਕੋਈ ਵੀ ਲਾ ਲਓ, ਪੰਜਾਬੀ ਲਾ ਲਓ, ਹਿੰਦੀ ਲਾ ਲਓ, ਸਾਊਥ ਦੀਆਂ ਲਾ ਲਓ, ਬਹੁਤ ਸਾਰੀਆਂ ਮੂਵੀ ਹੈਗੀਆਂ ਨਾ, ਉਹ ਸਾਰੀਆਂ ਹੁੰਦੀਆਂ ਨੇ। ਉਸ ਤੋਂ ਬਾਅਦ ਲਾ ਲਓ ਤੁਸੀਂ ਸ਼ੋਰਟ ਮੂਵੀਜ਼ ਆ ਗਈਆਂ, ਸ਼ੋਰਟ ਮੂਵੀ ਤੁਸੀਂ ਕਰ ਸਕਦੇ ਹੋ। ਉਸ ਤੋਂ ਬਾਅਦ ਲਾ ਕੇ ਫਿਲਮਾਂ ਦੇ ਪੋਸਟਰ ਤੁਸੀਂ ਦੇਖੇ ਹੋਣੇ, ਮੂਵੀ ਪੋਸਟਰ, ਹਨਾ, ਤੁਸੀਂ ਮੂਵੀ ਪੋਸਟਰ ਤੁਸੀਂ ਰੈਡੀ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਚੀਜ਼ਾਂ ਤੁਸੀਂ ਕਰ ਸਕਦੇ ਹੋ, ਸਿਰਫ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਤੁਸੀਂ ਕਰ ਸਕਦੇ ਹੋ, ਕਿਉਂਕਿ ਤੁਸੀਂ ਸਾਰੇ ਦੇਖ ਲਓ, ਅੱਜ ਦੇ ਸਮੇਂ ਦੇ ਵਿੱਚ ਹਰੇਕ ਬੰਦਾ ਨਾ ਪਤਾ ਕੀ ਸੋਸ਼ਲ ਮੀਡੀਆ ਤੇ ਫੇਮਸ ਹੋਣਾ ਚਾਹੁੰਦਾ ਵਾ। ਹਰੇਕ ਬੰਦਾ ਕਹਿੰਦਾ ਵੀ ਯਾਰ ਕੋਈ ਬੰਦਾ ਮੈਨੂੰ ਵਧੀਆ ਐਡੀਟਰ ਮਿਲ ਜੇ, ਵੀ ਉਹ ਮੇਰੀ ਜਿਹੜੀ ਵੀਡੀਓ ਉਹ ਵੀਡੀਓ ਨੂੰ ਐਡਿਟ ਕਰ ਦੇ, ਵੀਡੀਓ ਨੂੰ ਐਡਿਟ ਕਰਕੇ ਮੈਨੂੰ ਪੇਮੈਂਟ ਦੇ ਦਾਂਗਾ, ਵੀ ਮੇਰੀ ਵੀਡੀਓ ਅਪਲੋਡ ਕਰੇ। ਕਿਉਂਕਿ ਦੇਖੋ ਹਰੇਕ ਕੋਈ ਇੰਸਟਾਗ੍ਰਾਮ ਤੇ ਰੀਲਾਂ ਪਾਉਂਦਾ ਵਾ, YouTube ਤੇ ਵੀਡੀਓ ਬਣਾਉਣਾ ਪਾਉਂਦਾ ਵਾ, ਕਈ ਸ਼ੋਰਟ ਵੀਡੀਓ ਤੁਸੀਂ ਦੇਖਿਆ ਹੋਣਾ। ਅੱਜ ਕੱਲ੍ਹ ਤਾਂ ਮਤਲਬ ਜਿਹੜੀਆਂ ਫੈਮਲੀਆਂ ਨੇ, ਫੈਮਲੀਆਂ ਘਰ ਦੇ ਵਿੱਚ ਹੀ ਇੱਕ ਸ਼ੋਰਟ ਫਿਲਮਾਂ ਬਣਾਈ ਜਾਂਦੇ ਨੇ ਤੇ ਉਹ ਬਣਾ ਬਣਾ YouTube ਤੇ ਪਾਈ ਜਾਂਦੇ ਨੇ, ਕਿਉਂਕਿ YouTube ਦੇ ਉੱਤੋਂ ਬਹੁਤ ਵਧੀਆ ਉਹਨਾਂ ਨੂੰ ਪੈਸਾ ਮਿਲਦਾ ਵਾ, ਫੇਸਬੁੱਕ ਤੋਂ ਵੀ ਉਹਨਾਂ ਨੂੰ ਪੈਸਾ ਮਿਲਦਾ ਵਾ। ਉਹਨਾਂ ਕੋਲ ਟਾਈਮ ਨਹੀਂ ਹੁੰਦਾ, ਉਹ ਕਹਿੰਦੇ ਵੀ ਅਸੀਂ ਆਪਣੀ ਵੀਡੀਓ ਨੂੰ ਸ਼ੂਟ ਤਾਂ ਅਸੀਂ ਕਰ ਲੈਂਦੇ ਹਾਂ, ਪਰ ਸਾਨੂੰ ਐਡੀਟਿੰਗ ਕਰਨ ਦਾ ਟਾਈਮ ਨਹੀਂ ਲੱਗਦਾ। ਕਿਉਂ? ਕਿਉਂਕਿ ਉਹਨਾਂ ਨੇ ਅਗਲੀ ਵੀਡੀਓ ਵੀ ਸ਼ੂਟ ਕਰਨੀ ਹੁੰਦੀ ਆ। ਜੇ ਤੁਹਾਡੇ ਵਿੱਚੋਂ ਕੋਈ ਮੇਰਾ ਭੈਣ ਭਰਾ ਹੈਗਾ ਜਿਹੜੇ ਮਤਲਬ ਵੀ ਐਡੀਟਿੰਗ ਮੰਨ ਕੇ ਚਲੋ ਤੁਸੀਂ ਸਿੱਖ ਲਓਗੇ ਜਾਂ ਆਪਣੇ ਬੱਚਿਆਂ ਨੂੰ ਤੁਸੀਂ ਸਿਖਾ ਦੋਗੇ, ਜੇ ਮੰਨ ਕੇ ਚਲੋ ਤੁਸੀਂ ਇੱਕ ਘੰਟੇ ਦੀ ਸ਼ੋਰਟ ਫਿਲਮ, ਟੈਲੀ ਫਿਲਮ ਹੁੰਦੀ ਜਿਹੜੀ, ਮੰਨ ਕੇ ਚਲੋ ਉਹ ਵੀ ਕਰਦੇ ਹੋ ਤੁਸੀਂ, ਦਸ ਤੋਂ ਲੈ ਕੇ ਪੰਦਰਾਂ ਹਜ਼ਾਰ ਰੁਪਇਆ ਨੋਰਮਲੀ, ਬਹੁਤ ਘੱਟ ਦੱਸਿਆ ਮੈਂ ਇਹ, ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਤੁਸੀਂ ਸ਼ੋਰਟ ਫਿਲਮ ਦਾ ਤੁਸੀਂ ਚਾਰਜ ਕਰ ਸਕਦੇ ਹੋ, ਦਸ ਤੋਂ ਪੰਦਰਾਂ ਹਜ਼ਾਰ ਰੁਪਇਆ। ਤੇ ਤੁਸੀਂ ਫਿਲਮ ਕਿੰਨੀ ਦੇਰ 'ਚ ਕਰ ਦੋਗੇ? ਇੱਕ ਦਿਨ ਦੇ ਵਿੱਚ, ਇੱਕ ਤੋਂ ਦੋ ਦਿਨ ਦੇ ਵਿੱਚ ਤੁਸੀਂ ਚਾਰਜ ਕਰ ਦੋਗੇ। ਦੋ ਦਿਨ ਦੇ ਵਿੱਚ ਤੁਹਾਡੇ ਦਸ ਹਜ਼ਾਰ ਰੁਪਏ ਬਣ ਗਏ, ਪੰਦਰਾਂ ਹਜ਼ਾਰ ਬਣ ਗਿਆ, ਵੀਹ ਹਜ਼ਾਰ ਬਣ ਗਿਆ, ਕੀ ਮਾੜਾ ਵਾ? ਹੁਣ ਆਪਾਂ ਗੱਲ ਆ ਜਾਂਦੇ ਜਿਹੜਾ ਪ੍ਰੋਫੈਸ਼ਨਲ ਕੰਮ ਆ ਹਨਾ, ਗੀਤਾਂ ਦੀ ਐਡੀਟਿੰਗ ਆ। ਜਿਹੜੇ ਵੱਡੇ ਵੱਡੇ ਤੁਸੀਂ ਗਾਣੇ ਦੇਖੇ ਹੋਣੇ, ਜੱਸੀ ਗਿੱਲ ਦੇ, ਜੱਜੀ ਬੀ ਦੇ, ਬੱਬੂ ਮਾਨ ਦੇ, ਹਨਾ, ਕਿਸੇ ਵੀ ਸਿੰਗਰ ਦੇ ਤੁਸੀਂ ਵੱਡੇ ਦੇ ਦੇਖੇ ਹੋਣੇ, ਉਹ ਗੀਤ ਐਡਿਟ ਹੁੰਦੇ ਨੇ ਹਨਾ। ਉਹਦੇ ਇੱਕ ਗੀਤ ਦੇ ਐਡੀਟਿੰਗ ਦੀ ਚਾਰਜ ਪਤਾ ਕੀ ਹੁੰਦਾ ਵਾ? ਉਹਦਾ ਘੱਟੋ ਘੱਟ ਵੀਹ ਹਜ਼ਾਰ ਤੋਂ ਸਟਾਰਟ ਹੁੰਦਾ, ਉਹਨਾਂ ਦਾ ਵੀਹ ਹਜ਼ਾਰ ਤੋਂ ਸਟਾਰਟਿੰਗ ਹੁੰਦੀ ਆ। ਜਿਹੜੇ ਟੋਪ ਦੇ ਗਾਣੇ ਨੇ, ਜਿਹੜੇ ਜਿਹੜੇ ਮੈਂ ਟੋਪ ਦੇ ਗਾਣਿਆਂ ਦੀ ਗੱਲ ਕਰਦਾ, ਤੁਸੀਂ ਇੱਕ ਗਾਣੇ ਦੀ, ਇੱਕ ਗਾਣਾ ਤੁਸੀਂ ਜੇ ਐਡਿਟ ਕਰ ਦਿੰਦੇ ਹੋ, ਤੁਸੀਂ ਦੋ ਦਿਨ ਦੇ ਵਿੱਚ ਇੱਕ ਗਾਣਾ ਤੁਸੀਂ ਬੜੇ ਆਰਾਮ ਨਾਲ ਤੁਸੀਂ ਐਡਿਟ ਕਰ ਦੋਗੇ, ਤਾਂ ਤੂੰ ਤੁਹਾਡਾ ਦੋ ਦਿਨ ਦੇ ਵਿੱਚ ਵੀਹ ਹਜ਼ਾਰ ਰੁਪਇਆ ਬਣ ਗਿਆ। ਤੁਹਾਨੂੰ ਹੋਰ ਕੀ ਚਾਹੀਦਾ ਵਾ? ਨਾਲ ਤੁਸੀਂ ਵੱਡੇ ਵੱਡੇ ਸਿੰਗਰਾਂ ਦੇ, ਜਿਨ੍ਹਾਂ ਨੂੰ ਲੋਕ ਮਿਲਣ ਨੂੰ ਤਰਸਦੇ ਨੇ, ਤੁਸੀਂ ਉਹਨਾਂ ਦੇ ਗਾਣੇ ਐਡਿਟ ਕਰਦੇ ਪਏ ਨੇ, ਨਾਲੇ ਸਿੰਗਰ ਵੀ ਤੁਹਾਡੇ ਕੋਲ ਆ ਕੇ ਬੈਠਣਗੇ। ਨੰਬਰ ਦੋ ਤੇ ਆ ਗਿਆ ਜੀ ਮੂਵੀ। ਮੂਵੀ ਤੁਸੀਂ ਦੇਖਣੇ ਕਿੰਨੀਆਂ ਫਿਲਮਾਂ ਬਣਦੀਆਂ ਨੇ ਅੱਜ ਦੇ ਸਮੇਂ ਦੇ ਵਿੱਚ, ਹਰ ਇੱਕ ਕੋਈ ਮਤਲਬ ਫਿਲਮਾਂ ਬਣਾਉਣ ਦੇ ਪਿੱਛੇ ਲੱਗਿਆ ਹੋਇਆ ਵਾ। ਪੰਜਾਬੀ ਇੰਡਸਟਰੀ ਦੇਖ ਲਓ ਤੁਸੀਂ, ਤੇਲਗੂ ਇੰਡਸਟਰੀ ਦੇਖ ਲਓ ਤੁਸੀਂ, ਬਾਲੀਵੁੱਡ ਇੰਡਸਟਰੀ ਦੇਖ ਲਓ, ਹਾਲੀਵੁੱਡ ਇੰਡਸਟਰੀ ਦੇਖ ਲਓ, ਹਨਾ। ਉਹ ਫਿਲਮਾਂ ਬਣਨ ਤੋਂ ਬਾਅਦ ਉਹਦਾ ਕੀ ਆ, ਫਿਲਮ ਨੂੰ ਐਡਿਟ ਤਾਂ ਹੋਣਾ ਹੀ, ਉਹਨੂੰ ਐਡਿਟ ਕੌਣ ਕਰੂਗਾ? ਐਡਿਟ ਤਾਂ ਉਹੀ ਕਰੂਗਾ ਜਿਹਨੇ ਵੀਡੀਓ ਐਡੀਟਿੰਗ ਸਿੱਖੀ ਹੋਊਗੀ। ਤੁਸੀਂ ਸਿੱਖੀ ਆ। ਹੁਣ ਜੇ ਵੀਡੀਓ ਦੀ ਆਪਾਂ ਗੱਲ ਕਰੀਏ, ਜਿਹੜੀ ਦੋ ਘੰਟੇ ਦੀ ਫਿਲਮ ਹੁੰਦੀ ਹੈ ਜੀ, ਉਹਨੂੰ ਘੱਟੋ ਘੱਟ ਆਪਾਂ ਮੰਨ ਕੇ ਚੱਲੀਏ ਉਹਨੂੰ ਵੀਹ ਦਿਨ ਲੱਗ ਜਾਂਦੇ ਆ, ਵੀਹ ਤੋਂ ਲੈ ਕੇ ਪੱਚੀ ਦਿਨ ਨੋਰਮਲੀ ਲੱਗ ਜਾਂਦੇ ਆ ਵੀਡੀਓ ਐਡੀਟਿੰਗ ਦੀ, ਠੀਕ ਹੈ ਜੀ। ਤੇ ਉਹਦੇ ਚਾਰਜ ਪਤਾ ਕੀ ਆ? ਘੱਟੋ ਘੱਟ ਚਾਰ ਲੱਖ ਰੁਪਈਆ, ਚਾਰ ਤੋਂ ਲੈ ਕੇ ਦਸ ਲੱਖ ਰੁਪਈਆ ਮਹੀਨੇ ਦਾ ਚਾਰਜ ਕਰਦੇ ਨੇ। ਤੁਹਾਡਾ ਤੁਸੀਂ ਇੱਕ ਫਿਲਮ ਨੂੰ ਐਡਿਟ ਕੀਤਾ, ਤੁਹਾਡਾ ਚਾਰ ਲੱਖ ਤੋਂ ਲੈ ਕੇ ਦਸ ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਕਮਾ ਲਿਆ। ਸਿਰਫ ਕਿੰਨੇ ਦਿਨ ਦਾ? ਇੱਕ ਮਹੀਨੇ ਦਾ। ਇੱਕ ਮਹੀਨਾ ਵੀ ਕਿੱਥੇ ਲੱਗਾ, ਪੱਚੀ ਦਿਨ ਦਾ। ਪੱਚੀ ਦਿਨ ਦਾ ਤੁਸੀਂ ਦਸ ਲੱਖ ਰੁਪਈਆ ਕਮਾ ਲਿਆ, ਕੀ ਮਾੜਾ ਇੰਨਾ? ਤੁਸੀਂ ਜੇ ਸੱਚ ਦੱਸੋ, ਦਸ ਲੱਖ ਰੁਪਈਆ ਤੁਸੀਂ ਕੈਨੇਡਾ ਜਾ ਕੇ ਕਮਾ ਲਓਗੇ? ਨਹੀਂ ਕਮਾ ਸਕਦੇ। ਵੀਹ ਦਿਨ ਦਾ ਅਮਰੀਕਾ ਜਾ ਕੇ ਵੀ ਨਹੀਂ ਤੁਸੀਂ ਕਮਾ ਸਕਦੇ ਹੈਗੇ। ਤੇ ਤੁਸੀਂ ਘਰੇ ਬੈਠ ਕੇ, ਏਸੀ ਦੇ ਵਿੱਚ ਬੈਠ ਕੇ ਤੁਸੀਂ ਫਿਲਮ ਨੂੰ ਐਡਿਟ ਕਰਨਾ, ਪੱਚੀ ਦਿਨ ਬਾਅਦ ਤੁਹਾਨੂੰ ਦਸ ਲੱਖ ਰੁਪਈਆ ਤੁਹਾਨੂੰ ਬੜੇ ਆਰਾਮ ਨਾਲ ਮਿਲ ਜਾਣਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਮੂਵੀ ਪੋਸਟਰ। ਤੁਸੀਂ ਪੋਸਟਰ ਦੇਖੇ ਹੋਣੇ, ਵੱਡੇ ਵੱਡੇ ਜਿਹੜੇ ਪੋਸਟਰ ਬਣਦੇ ਨੇ, ਵਿਰਾਟ ਕੋਹਲੀ ਹੋ ਗਿਆ, ਜਾਂ ਫਿਲਮਾਂ ਦੇ ਪੋਸਟਰ ਤੁਸੀਂ ਦੇਖੇ ਹੋਣੇ, ਜਾਂ ਵਿਰਾਟ ਕੋਹਲੀ ਹੁਣੀ ਕਿਸੇ ਚੀਜ਼ ਕੰਪਨੀ ਦੀ ਐਡ ਕਰਦੇ ਨੇ। ਉਹਨਾਂ ਦੀ ਪੋਸਟਰ ਬਣਾਉਣ ਵਾਸਤੇ ਜਿਹੜੀ ਕੰਪਨੀਆਂ ਹੁੰਦੀਆਂ ਨੇ, ਵੱਡੀ ਵੱਡੀ ਕੰਪਨੀਆਂ ਹੁੰਦੀਆਂ ਨੇ, ਉਹਨਾਂ ਕਰੋੜਾਂ ਰੁਪਏ ਦੇ ਵਿੱਚ ਇਨਵੈਸਟ ਕਰਦੇ ਨੇ। ਕਿਉਂ? ਕਿਉਂਕਿ ਉਹਨਾਂ ਨੇ ਪੋਸਟਰ ਬਣਵਾਉਣੇ ਹੁੰਦੇ ਨੇ ਟੋਪ ਦੇ। ਪੋਸਟਰ ਕੌਣ ਬਣਾਉਂਗੇ? ਤੁਸੀਂ ਬਣਾਉਂਗੇ, ਕਿਉਂਕਿ ਤੁਸੀਂ ਫੋਟੋਸ਼ਾਪ ਸਿੱਖੀ ਹੋਈ ਆ। ਫੋਟੋਸ਼ਾਪ ਹੁੰਦੀ ਆ ਇੱਕ, ਕੋਰਲ ਡਰਾ ਹੁੰਦਾ ਵਾ, ਹਨਾ, ਬਹੁਤ ਕੁਛ ਇਹੋ ਜਿਹੇ ਹੁੰਦੇ ਹੋ, ਤੁਸੀਂ ਸਾਰਾ ਕੁਛ ਇਹਦੇ ਵਿੱਚ ਸਿੱਖ ਲਓਗੇ ਜੀ। ਜਦੋਂ ਤੁਸੀਂ ਉਹ ਸਿੱਖ ਲਓਗੇ, ਇੱਕ ਪੋਸਟਰ ਬਣਾਉਣ ਦਾ ਇੱਕ ਪੋਸਟਰ ਬਣਾਉਣ ਦਾ ਮੈਂ ਦੱਸਾਂ ਤੁਸੀਂ ਕੀ ਚਾਰਜ ਕਰੋਗੇ? ਦਸ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਇੱਕ ਪੋਸਟਰ ਬਣਾਉਣਾ। ਤੇ ਤੁਸੀਂ ਬਣਾ ਕਿੰਨੇ ਦਿਨ ਦੇ ਵਿੱਚ ਦੋਗੇ? ਇੱਕ ਦਿਨ ਦੇ ਵਿੱਚ। ਇੱਕ ਦਿਨ ਦੇ ਵਿੱਚ ਤੁਸੀਂ ਟੋਪ ਦਾ ਟੋਪ ਦਾ ਪੋਸਟਰ ਬਣਾ ਦੋਗੇ। ਵੱਡੀ ਵੱਡੀ ਕੰਪਨੀ ਨੇ ਜਿਹੜੀ ਤੁਹਾਨੂੰ ਇੱਕ ਪੋਸਟਰ ਬਣਾਉਣ ਦਾ ਤੁਹਾਨੂੰ ਦਸ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਏ ਤੁਹਾਨੂੰ ਦੇਣਗੇ ਸਿਰਫ ਇੱਕ ਦਿਨ ਦਾ, ਠੀਕ ਆ। ਤੁਸੀਂ ਇੱਕ ਯੂਟਿਊਬਰ ਦੇਖੋ ਨਾ, ਮਿਸਟਰ ਬੀਸਟ ਆ ਵੀ, ਮਿਸਟਰ ਬੀਸਟ ਆ, ਉਹਦੇ ਤਿੰਨ ਸੌ ਤਿੰਨ ਸੌ ਮਿਲੀਅਨ ਮੇਰੇ ਖਿਆਲ ਚ ਸਬਸਕ੍ਰਾਈਬਰ ਨੇ, ਤੇ ਉਹ ਆਪਣਾ ਨਾ ਸਿਰਫ ਇੱਕ ਥੰਬਨੇਲ ਬਣਾਉਂਦਾ। ਥੰਬਨੇਲ ਥੰਬਨੇਲ ਬਣਾਉਣ ਵਾਸਤੇ ਨਾ ਬੰਦਾ ਰੱਖਿਆ ਹੋਇਆ, ਤੇ ਉਹ ਇੱਕ ਬੰਦੇ ਨੂੰ ਪਤਾ ਕਿੰਨੇ ਪੈਸੇ ਦਿੰਦਾ? ਇੱਕ ਬੰਦੇ ਨੂੰ ਹਜ਼ਾਰ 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 ਰੁਪਏ ਨਹੀਂ, ਹਜ਼ਾਰ ਡਾਲਰ, ਹਜ਼ਾਰ ਡਾਲਰ ਦਿੰਦਾ ਇੱਕ ਥੰਬਨੇਲ ਬਣਾਉਣ ਨੂੰ। ਤੇ ਉਹ ਜਿਹੜਾ ਬੰਦਾ ਵਾ, ਉਹ ਸਿਰਫ ਦੋ ਤਿੰਨ ਘੰਟੇ ਦੇ ਵਿੱਚ ਇੱਕ ਥੰਬਨੇਲ ਬਣਾ ਕੇ ਦੇ ਦਿੰਦਾ। ਦੋ ਤਿੰਨ ਘੰਟੇ ਬਾਅਦ ਉਹ ਹਜ਼ਾਰ ਡਾਲਰ ਕਮਾ ਲੈਂਦਾ। ਹਜ਼ਾਰ ਡਾਲਰ ਨੂੰ ਦੇਖ ਲਓ ਇੰਡੀਅਨ ਕਰੰਸੀ ਦੇ ਵਿੱਚ ਬਣਾ ਕਰਕੇ ਕਿੰਨੇ ਬਣ ਗਏ, ਠੀਕ ਹੈ ਜੀ। ਸੋ ਇਸ ਕਰਕੇ ਮੈਂ ਕਹਿੰਦਾ ਤੁਸੀਂ ਨਾ ਕੈਨੇਡਾ, ਅਮਰੀਕਾ, ਇੰਗਲੈਂਡ ਵਾਲਾ ਜਿਹੜਾ ਕੀੜਾ ਤੁਹਾਡੇ ਦਿਮਾਗ ਦੇ ਵਿੱਚੋਂ ਪਲੀਜ਼ ਤੁਸੀਂ ਉਹ ਕੱਢ ਦਿਓ। ਆਪਣੇ ਬੱਚਿਆਂ ਨੂੰ ਕਹੋ ਕਿ ਬੇਟਾ ਤੁਸੀਂ ਆਹ ਕੰਮ ਸਿੱਖੋ। ਇਹ ਕੰਮ ਦੇ ਵਿੱਚ ਪਤਾ ਕੀ ਆ, ਲੋਕੀ ਸਿੱਖਦੇ ਨਹੀਂ ਹੈਗੇ। ਆਪਣੇ ਜਿਹੜੇ ਲੋਕ ਨੇ, ਜਿਹੜੇ ਆਪਣੇ ਪੰਜਾਬੀ ਲੋਕ ਨੇ ਨਾ, ਮੈਂ ਦੇਖੇ ਨੇ ਉਹਨਾਂ ਸਾਰੇ ਬਾਹਰ ਜਾਣ ਦਾ ਹੀ ਕੀੜਾ ਵਾ, ਅਸੀਂ ਬਾਹਰ ਜਾਣਾ, ਬਾਹਰ ਜਾਣਾ ਵਾ। ਮੈਂ ਸਾਊਥ ਵਾਲੇ ਪਾਸੇ ਗਿਆ ਸੀ, ਉੱਥੇ ਦੇਖਿਆ ਸੀ ਲੋਕਾਂ ਦੇ ਵਿੱਚ ਉੱਥੇ ਯਾਰ ਕਰੇਜ਼ ਬਹੁਤ ਜ਼ਿਆਦਾ ਵਾ। ਉਹ ਲੋਕੀ ਇਹ ਕੋਰਸ ਕਰੀ ਜਾਂਦੇ ਨੇ, ਵੀਡੀਓ ਐਡੀਟਿੰਗ ਦਾ ਕੋਰਸ ਕਰੀ ਜਾਂਦੇ ਨੇ, ਫੋਟੋਸ਼ਾਪ ਦਾ ਕੋਰਸ ਕਰੀ ਜਾਂਦੇ ਨੇ, ਵੀ ਐਫ ਐਕਸ ਦਾ ਕੋਰਸ ਕਰੀ ਜਾਂਦੇ ਨੇ, ਗ੍ਰਾਫਿਕ ਡਿਜ਼ਾਈਨਿੰਗ ਦਾ ਕੋਰਸ ਕਰੀ ਜਾਂਦੇ ਨੇ। ਯਾਰ ਤੁਸੀਂ ਵੀ ਕਰ ਲਓ, ਤੁਸੀਂ ਸਿੱਖੋ ਇਹ ਚੀਜ਼। ਜੇ ਤੁਸੀਂ ਪਲੱਸ ਟੂ ਪਾਸ ਕਰ ਲਈ ਹੈ ਨਾ, ਪਲੱਸ ਟੂ ਪਾਸ ਕਰਨ ਤੋਂ ਬਾਅਦ ਤੁਸੀਂ ਬਾਹਰ ਨਾ ਜਾਓ, ਤੁਸੀਂ ਇਹ ਚੀਜ਼ਾਂ ਸਿੱਖੋ। ਪਲੱਸ ਟੂ ਕਰਨ ਤੋਂ ਬਾਅਦ ਤੁਸੀਂ ਇੱਕ ਸਾਲ ਦਾ ਕੋਰਸ ਆ ਜੀ, ਜੇ ਤੁਸੀਂ ਇਹ ਇੱਕ ਸਾਲ ਦਾ ਕੋਰਸ ਕਰ ਲਿਆ, ਉਸ ਤੋਂ ਬਾਅਦ ਤੁਸੀਂ ਬਹੁਤ ਵਧੀਆ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਸਿਰਫ ਇੱਕ ਇੱਕ ਅੱਸੀ ਹਜ਼ਾਰ ਰੁਪਇਆ ਤੁਹਾਡਾ ਲੱਗਣਾ ਸਿੱਖਣ ਦੇ ਉੱਤੇ ਲੱਗਣਾ ਵਾ, ਤੇ ਦੋ ਲੱਖ ਰੁਪਏ ਦਾ ਤੁਸੀਂ ਕੰਪਿਊਟਰ ਬਣਾਉਣਾ ਤੇ ਆਪਣੇ ਘਰ ਦੇ ਵਿੱਚ ਇੱਕ ਵਧੀਆ ਜਿਹਾ ਸਟੂਡੀਓ ਬਣਾ ਦੇਣਾ। ਜੇ ਆਪਾਂ ਮੰਨ ਕੇ ਚੱਲੀਏ ਯਾਰ ਸਾਰਾ ਕੁਝ ਤੁਹਾਡਾ ਸਟੂਡੀਓ ਸੈਟਅਪ ਦੋ ਲੱਖ ਰੁਪਈਆ ਹੋ ਗਿਆ ਤੇ ਉਹ ਪਾ ਗਿਆ, ਸਾਰਾ ਕੁਝ ਤੁਹਾਡਾ ਰੈਡੀ ਕਿੰਨੇ ਦੇ ਵਿੱਚ ਹੋ ਜਾਏਗਾ? ਮੰਨ ਕੇ ਚਲੋ ਫੀਸ ਫੂਸ ਪਾ ਕੇ ਤੁਹਾਡਾ ਜ਼ਿਆਦਾ ਨਹੀਂ, ਮੈਂ ਘੱਟ ਤੁਸੀਂ ਮੰਨ ਕੇ ਚੱਲੋ ਖਿੱਚ ਧੋ ਕੇ ਵੀ ਤੁਸੀਂ ਇਹ ਦੋ ਦੋ ਜਾਂ ਪੰਜ ਲੱਖ ਪੰਜ ਲੱਖ ਰੁਪਈਆ ਲੱਗਾ ਯਾਰ ਤੁਹਾਡਾ ਸਾਰਾ। ਪੰਜ ਲੱਖ ਰੁਪਏ ਦੇ ਵਿੱਚ ਤੁਹਾਡਾ ਸਾਰਾ ਸਿਸਟਮ ਸੀਗਾ ਜੋ ਵੀ ਜੀ, ਉਹ ਸਾਰਾ ਕੁਝ ਤੁਹਾਡਾ ਤਿਆਰ ਹੋ ਗਿਆ ਪੰਜ ਲੱਖ ਰੁਪਏ ਦੇ ਵਿੱਚ। ਤੇ ਤੁਸੀਂ ਕਮਾ ਕਿੰਨੇ ਰਹੇ ਹੋ? ਘਰੇ ਬੈਠੇ ਤੁਸੀਂ ਲੱਖਾਂ ਰੁਪਏ ਕਮਾ ਰਹੇ ਹੋ। ਤੁਸੀਂ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾ ਰਹੇ ਹੋ ਘਰੇ ਬੈਠ ਕੇ, ਉਹ ਵੀ ਪੰਜ ਲੱਖ ਰੁਪਏ ਲਾਇਆ। ਜੇ ਤੁਸੀਂ ਕੈਨੇਡਾ ਅਮਰੀਕਾ ਜਾਂਦੇ ਹੋ, ਪੈਂਤੀ ਤੋਂ ਚਾਲੀ ਲੱਖ ਰੁਪਏ ਲੱਗੂਗਾ, ਤੇ ਉਸ ਤੋਂ ਬਾਅਦ ਤੁਸੀਂ ਆਪਣੇ ਮਾਪਿਓ ਤੋਂ ਵੀ ਤੁਸੀਂ ਦੂਰ ਜਾਓਗੇ। ਕਿਉਂ ਨਾ ਅਸੀਂ ਉਹ ਕੈਨੇਡਾ ਅਮਰੀਕਾ ਵਾਲਾ ਦਿਮਾਗ ਦੇ ਵਿੱਚ ਕੀੜਾ ਕੱਢ ਕੇ ਅਸੀਂ ਆਹ ਲਾਈਨ ਦੇ ਵਿੱਚ ਆਈਏ। ਅਸੀਂ ਸਾਡੇ ਸਾਡੇ ਲੋਕ ਨੇ ਜਿਹੜੇ ਮੈਂ ਦੇਖੇ ਨੇ, ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਇੱਧਰ ਜਾਂਦੀ ਨਹੀਂ ਹੈਗੀ। ਉਹ ਕਹਿੰਦੇ ਯਾਰ ਨਹੀਂ ਅਸੀਂ ਜਾਣਾ ਨਹੀਂ ਹੈਗਾ, ਕਹਿੰਦੇ ਕਹਿੰਦੇ ਅਸੀਂ ਇਹ ਕੋਰਸ ਕਰਨਾ ਨਹੀਂ, ਕਹਿੰਦਾ ਬੇਕਾਰ ਆ, ਸਾਨੂੰ ਕੰਮ ਨਹੀਂ ਮਿਲਦਾ। ਨਹੀਂ, ਇਹ ਗਲਤ ਫਹਿਮੀ ਆ ਤੁਹਾਡੀ। ਤੁਸੀਂ ਇੱਕ ਵਾਰੀ ਇਹ ਕੋਰਸ ਤਾਂ ਕਰੋ। ਕੋਰਸ ਕਰਕੇ ਤੁਸੀਂ ਬਹੁਤ ਤੁਹਾਨੂੰ ਬਹੁਤ ਸਾਰੇ ਲੋਕ ਮਿਲਣਗੇ। ਅੱਜ ਕੱਲ੍ਹ ਕੀ ਆ, ਅੱਜ ਕੱਲ੍ਹ ਦਾ ਸਮਾਂ ਹੈਗਾ ਵੀ ਆਨਲਾਈਨ ਕੰਮ ਮਿਲੀ ਜਾਂਦਾ ਵਾ ਤੁਹਾਨੂੰ। ਤੁਸੀਂ ਆਪਣਾ ਇੱਕ ਕੰਮ ਸਿੱਖ ਕੇ ਆਪਣਾ ਇੱਕ ਰਿਜ਼ਿਊਮ ਰੈਡੀ ਕਰ ਲਓ। ਰਿਜ਼ਿਊਮ ਰੈਡੀ ਕਰਕੇ ਬਹੁਤ ਸਾਰੀਆਂ ਸਾਈਟਾਂ ਇਹੋ ਜਿਹੀਆਂ ਹੈਗੀਆਂ ਨੇ, ਤੁਸੀਂ ਉੱਤੇ ਅਪਲੋਡ ਕਰ ਦਿਓ ਤੇ ਜਿਹੜੇ ਗੋਰੇ ਨੇ ਬਾਹਰਲੇ ਹਨਾ, ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ, ਉਹ ਤੁਹਾਨੂੰ ਉਹ ਕਰਨਗੇ, ਹਾਇਰ ਕਰਨਗੇ। ਉਹ ਤੁਹਾਨੂੰ ਘਰੇ ਬੈਠੇ ਕੰਮ ਭੇਜਣਗੇ। ਤੁਸੀਂ ਕੰਮ ਕਰਨਾ ਤੇ ਕਰਕੇ ਤੁਸੀਂ ਉਹਨਾਂ ਨੂੰ ਭੇਜੀ ਜਾਓ ਤੇ ਉਹ ਤੁਹਾਨੂੰ ਡਾਲਰ ਆਟੋਮੈਟਿਕ ਤੁਹਾਡੇ ਖਾਤੇ ਦੇ ਵਿੱਚ ਪਾਈ ਜਾਣਗੇ। ਸੋ ਇਹ ਕੈਨੇਡਾ ਅਮਰੀਕਾ ਵਾਲਾ ਕੀੜਾ ਦਿਮਾਗ ਚੋਂ ਕੱਢ ਕੇ ਇਹਦੇ ਵੱਲ ਆਓ। ਇਹਦੇ ਵਿੱਚ ਬਹੁਤ ਵਧੀਆ ਫਿਊਚਰ ਹੈ, ਇਹਦੇ ਵਿੱਚ ਆਉਣ ਵਾਲਾ ਸਮਾਂ ਇਸ ਚੀਜ਼ ਦਾ ਵਾ, ਗਰੰਟੀ ਹੈ ਇਹ ਮੇਰੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਨੂੰ ਮੈਸੇਜ ਵੀ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ ਜੀ। ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਕੋਈ ਵੀਡੀਓ ਐਡੀਟਿੰਗ ਸਿੱਖਣਾ ਚਾਹੁੰਦਾ ਵਾ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਐਡੀਟਿੰਗ ਜਿਹੜਾ ਕੋਰਸ ਆ, ਉਹ ਅਸੀਂ ਵੀ ਤੁਹਾਨੂੰ ਸਿਖਾ ਸਕਦੇ ਹਾਂ ਜੀ। ਅਗਰ ਤੁਸੀਂ ਸਿੱਖਣ ਦੇ ਚਾਹਵਾਨ ਹੈਗੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਨੂੰ ਪੁੱਛ ਸਕਦੇ ਹੋ ਵੀ ਉਹਦਾ ਕੀ ਹਿਸਾਬ ਕਿਤਾਬ ਆ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦਾ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।